ਜੈ ਸ਼੍ਰੀ ਰਾਮ, ਜੈ ਮਹਾਕਾਲ। ਮੈਂ ਬੰਟੀ ਜੋਗੀ, ਇੱਕ ਸ਼ਿਵ ਸੈਨਾ ਦਾ ਪ੍ਰਧਾਨ, ਬਜਰੰਗ ਦਲ ਹਿੰਦ ਦਾ ਪ੍ਰਧਾਨ, ਹਿੰਦੂ ਸੁਰੱਖਿਆ ਪਰਿਸ਼ਦ ਦਾ ਪ੍ਰਧਾਨ। ਦੋਸਤੋ, ਅੱਜ ਹੋਲੀ ਦਾ ਤਿਉਹਾਰ ਹੈ, ਪਰ ਸਾਡੇ ਲਈ ਇਹ ਹੋਲੀ ਇੱਕ ਹਿਸਾਬ ਦਾ ਕਾਲਾ ਤਿਉਹਾਰ ਹੈ, ਕਿਉਂਕਿ ਸਾਡੇ ਹਿੰਦੂ ਭਰਾ ਮੰਗਤ ਰਾਮ ਮੰਗਾ ਜੀ, ਜਿਸ ਨੂੰ ਅਗਿਆਤ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ। ਮੰਗਤ ਰਾਮ ਮੰਗਾ ਜੀ ਬਹੁਤ ਹੀ ਪੁਰਾਣੇ ਹਿੰਦੂ ਲੀਡਰ ਸੀ, ਜਿਹੜੇ ਮੋਗੇ ਤੋਂ ਦੋ ਵਾਰ ਐਮਐਲਏ ਦੇ ਇਲੈਕਸ਼ਨ ਵੀ ਫਾਈਟ ਕਰ ਚੁੱਕੇ ਨੇ। ਦੋਸਤੋ, ਅੱਜ ਦੇ ਦਿਨ ਵਿੱਚ ਮੈਂ ਕਿਸੇ ਪਾਰਟੀ ਦਾ ਜ਼ਿਕਰ ਨਹੀਂ ਕਰਾਂਗਾ ਕਿ ਉਹ ਕਿਹਦੇ ਵਿੱਚ ਸੀ ਜਾਂ ਕਿਹਦੇ ਵਿੱਚ ਨਹੀਂ ਸੀ। ਮੈਂ ਸਿਰਫ ਇਹੋ ਗੱਲ ਕਹਿਣਾ ਚਾਹੁੰਦਾ ਹਾਂ ਕਿ ਉਹ ਸਾਡੇ ਇੱਕ ਸਨਾਤਨੀ ਭਰਾ ਸੀ। ਸੋ ਪ੍ਰਸ਼ਾਸਨ ਦੀ ਨਾਕਾਮੀ ਕਰਕੇ ਉਹਨਾਂ ਨੂੰ ਅੱਜ ਦੇ ਦਿਨ ਜਿਹੜਾ ਇਹ ਮੌਤ ਦਾ ਸਾਹਮਣਾ ਕਰਨਾ ਪਿਆ। ਬਾਰ-ਬਾਰ ਕੰਪਲੇਂਟਾਂ ਦੇ ਕੇ ਉਹਨਾਂ ਨੇ ਹਰ ਵਾਰ ਸਰਕਾਰ ਨੂੰ ਇਹੋ ਦੱਸਣਾ ਚਾਹਿਆ ਕਿ ਮੇਰੀ ਜਾਨ ਨੂੰ ਖਤਰਾ ਹੈ, ਪਰ ਪ੍ਰਸ਼ਾਸਨ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ। ਅੱਜ ਉਹਦਾ ਜਿਹੜਾ ਖਾਮਿਆਜਾ ਹੈ, ਉਹਦੇ ਪਰਿਵਾਰ ਨੂੰ ਭੁਗਤਣਾ ਪੈ ਰਿਹਾ। ਅੱਜ ਦਿਲ ਬਹੁਤ ਦੁਖੀ ਹੈ, ਕਿਉਂਕਿ ਅਸੀਂ ਆਪਣਾ ਇੱਕ ਸਨਾਤਨੀ ਜਿਹੜਾ ਭਰਾ ਏ, ਉਹਨੂੰ ਗਵਾ ਲਿਆ। ਇਸ ਤੋਂ ਪਹਿਲਾਂ ਸਾਡੇ ਸੁਧੀਰ ਕੁਮਾਰ ਸੂਰੀ ਜੀ ਅਤੇ ਇਸ ਤੋਂ ਪਹਿਲਾਂ ਹੋਰ ਵੀ ਕਈ ਹਿੰਦੂ ਲੀਡਰ ਜਿਹੜੇ ਇਹਨਾਂ ਗੈਂਗਸਟਰਾਂ ਵੱਲੋਂ, ਅੱਤਵਾਦੀਆਂ ਵੱਲੋਂ ਜਿਹੜਾ ਉਹਨਾਂ ਦੀ ਗੋਲੀ ਦਾ ਨਿਸ਼ਾਨਾ ਬਣ ਚੁੱਕੇ ਨੇ। ਸੋ ਦੋਸਤੋ, ਭਗਵੰਤ ਮਾਨ ਸਰਕਾਰ ਨੂੰ ਸਿਰਫ ਇਹੋ ਹੀ ਅਪੀਲ ਕਰਨਾ ਚਾਹਾਂਗਾ ਕਿ ਤੁਹਾਡੀ ਸਰਕਾਰ ਬਣੇ ਨੂੰ 3, 3.5 ਸਾਲ ਹੋ ਚੱਲੇ ਨੇ, ਇਹਦੇ ਵਿੱਚ ਹਿੰਦੂਆਂ ਵਾਸਤੇ ਕੁਝ ਨਹੀਂ ਕੀਤਾ ਤੁਸੀਂ। ਜੇ ਅੱਜ ਵੀ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਬਹੁਤ ਜਲਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਪੂਰੇ ਪੰਜਾਬ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਸੋ ਇੰਨਾ ਹੀ ਕਹਿੰਦਾ ਹੋਇਆ ਦੁਖੀ ਹਿਰਦੇ ਦੇ ਨਾਲ ਜੈ ਸ਼੍ਰੀ ਰਾਮ।